ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਮੇਰੀ ਵੀਡੀਓ ਨੂੰ ਬਹੁਤ ਪਿਆਰ ਦਿੰਦੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਜੇ ਤੁਸੀਂ ਚੈਨਲ ਤੇ ਨਵੇਂ ਆਏ ਤਾਂ ਚੈਨਲ ਨੂੰ suscribe ਕਰੋ ਤੇ ਵੀਡੀਓ ਨੂੰ ਲਾਈਕ ਕਰੋ। ਹਾਂਜੀ, ਅੱਜ ਦੀ ਕਹਾਣੀ। ਮੈਂ ਆਪਣੇ ਘਰੋਂ ਖੇਤਾਂ ਵੱਲ ਨਿਕਲ ਪਈ। ਨਾਲ ਮੇਰਾ ਨੌਕਰ ਰਾਮੂ ਸੀ। ਉਹ ਮੇਰੇ ਨਾਲੋਂ ਉਮਰ ਵਿੱਚ ਛੋਟਾ ਸੀ, ਪਰ ਬਹੁਤ ਕਾਲਾ ਤੇ ਲੰਮਾ ਸੀ। ਰਾਹ ਵਿੱਚ ਮੈਂ ਉਸ ਨਾਲ ਗੱਲਾਂ ਕਰਦੀ ਰਹੀ। "ਦੇਖ ਰਾਮੂ, ਇਹ ਸਾਡੀ ਕਣਕ ਦੀ ਫਸਲ ਹੈ, ਕਿੰਨੀ ਸੋਹਣੀ ਲਹਿਰਾ ਰਹੀ ਹੈ ਨਾ?" ਉਹ ਮੁਸਕਰਾਉਂਦਾ ਹੋਇਆ ਬੋਲਿਆ, "ਮਾਲਕਣ, ਤੁਸੀਂ ਤਾਂ ਦੁੱਧ ਵਰਗੇ ਚਿੱਟੇ ਹੋ, ਤੁਹਾਨੂੰ ਮੇਰੇ ਨਾਲ ਗੱਲਾਂ ਕਰਨਾ ਵਧੀਆ ਲੱਗਦਾ ਹੈ।" ਮੈਂ ਮੁਸਕਰਾ ਕੇ ਸਿਰ ਹਿਲਾਇਆ। ਫਿਰ ਰਾਮੂ ਨੇ ਮੇਰੇ ਹੱਥ ਨੂੰ ਛੂਹਿਆ। ਮੈਂ ਸਿਸਕਣ ਲੱਗੀ, ਪਰ ਕਿਸੇ ਤਰ੍ਹਾਂ ਮੈਂ ਆਪਣੇ ਆਪ ਨੂੰ ਸੰਭਾਲਿਆ। ਮੈਂ ਬੋਲੀ, "ਤੇਰੀਆਂ ਅੱਖਾਂ ਵਿੱਚ ਬੜੀ ਚਮਕ ਹੈ।" ਮੈਂ ਅਣਜਾਣੇ ਹੀ ਉਸ ਦੀਆਂ ਗੱਲਾਂ ਵਿੱਚ ਖੋ ਗਈ। ਖੇਤ ਦੇ ਵਿਚਕਾਰ ਪਹੁੰਚੇ ਤਾਂ ਚਾਰੇ ਪਾਸੇ ਸੰਨਾਟਾ ਸੀ। ਪੰਛੀਆਂ ਦੀ ਚਹਿਚਹਾਟ ਅਤੇ ਹੌਲੀ ਹਵਾ ਦਾ ਸਪਰਸ਼। ਮੈਂ ਆਪਣਾ ਦੁਪੱਟਾ ਠੀਕ ਕੀਤਾ ਅਤੇ ਮਿੱਟੀ 'ਤੇ ਬੈਠ ਕੇ ਫਸਲ ਦੇ ਬੂਟਿਆਂ ਨੂੰ ਛੂਹਣ ਲੱਗੀ। ਜਿਵੇਂ ਹੀ ਮੈਂ ਉੱਠੀ, ਮੈਂ ਡਿੱਗ ਪਈ ਤਾਂ ਮੇਰਾ ਦੁਪੱਟਾ ਸੀਨੇ ਤੋਂ ਹਟ ਗਿਆ। ਰਾਮੂ ਮੈਨੂੰ ਘੂਰਨ ਲੱਗਾ। ਉਹ ਮੇਰੀ ਸੁੰਦਰਤਾ ਨੂੰ ਵੇਖ ਰਿਹਾ ਸੀ। ਉਹ ਮੇਰੇ ਕੋਲੋਂ ਕੁਝ ਝੁਕ ਕੇ ਬੋਲਿਆ, "ਮਿੱਟੀ ਦੀ ਖੁਸ਼ਬੂ ਕਿੰਨੀ ਸੋਹਣੀ ਹੈ, ਮਨ ਕਰਦਾ ਇਸ ਨੂੰ ਦਿਲ ਵਿੱਚ ਸਮੇਟ ਲਵਾਂ। ਵੈਸੇ ਮਾਲਕਣ, ਤੁਸੀਂ ਵੀ ਬਹੁਤ ਸੋਹਣੇ ਹੋ।" ਮੈਂ ਉਸ ਵੱਲ ਵੇਖਿਆ, ਮੈਨੂੰ ਲੱਗਿਆ ਜਿਵੇਂ ਉਹ ਮਿੱਟੀ ਨਹੀਂ, ਮੈਨੂੰ ਵੇਖ ਰਿਹਾ ਸੀ। ਮੇਰਾ ਦਿਲ ਤੇਜ਼ੀ ਨਾਲ ਧੜਕਣ ਲੱਗਾ। ਮੈਂ ਹੱਸ ਕੇ ਉਸ ਨੂੰ ਟੋਕਿਆ, "ਰਾਮੂ, ਤੂੰ ਤਾਂ ਸ਼ਾਇਰ ਬਣਦਾ ਜਾ ਰਿਹਾ।" ਉਹ ਸ਼ਰਮਾ ਗਿਆ ਅਤੇ ਬੋਲਿਆ, "ਤੁਹਾਡੇ ਨਾਲ ਰਹਿ ਕੇ ਹੀ ਸਿੱਖਿਆ, ਮਾਲਕਣ।" ਰਾਮੂ ਨੇ ਸ਼ਰਮਾਉਂਦੇ ਹੋਏ ਪੁੱਛਿਆ, "ਮਾਲਕਣ, ਕੀ ਤੁਸੀਂ ਮੈਨੂੰ ਸਹਿਣ ਕਰ ਸਕੋਗੇ?" ਮੈਂ ਮੁਸਕਰਾਈ, ਪਰ ਕੋਈ ਜਵਾਬ ਨਾ ਦਿੱਤਾ। ਉਸ ਦੀ ਗੱਲ ਮੇਰੇ ਦਿਲ ਨੂੰ ਛੂਹ ਗਈ। ਖੇਤ ਦੀ ਠੰਡੀ ਹਵਾ, ਸੁੰਨਸਾਨ ਮਾਹੌਲ ਅਤੇ ਰਾਮੂ ਦੀ ਸਾਦਗੀ, ਸਭ ਮਿਲ ਕੇ ਅਜੀਬ ਜਿਹਾ ਅਹਿਸਾਸ ਜਗਾ ਰਹੇ ਸਨ। ਮੈਂ ਪਹਿਲੀ ਵਾਰ ਮਹਿਸੂਸ ਕੀਤਾ ਕਿ ਨੌਕਰ ਅਤੇ ਮਾਲਕ ਦੇ ਰਿਸ਼ਤੇ ਤੋਂ ਅੱਗੇ ਵੀ ਕੁਝ ਹੁੰਦਾ ਹੈ। ਜਦੋਂ ਰਾਮੂ ਨੇ ਮੇਰਾ ਹੱਥ ਛੂਹਿਆ, ਮੇਰੇ ਸਰੀਰ ਵਿੱਚ ਬਿਜਲੀ ਜਿਹੀ ਦੌੜ ਗਈ। ਖੇਤ ਦੇ ਵਿਚਕਾਰ ਇੱਕ ਵੱਡਾ ਨਿੰਮ ਦਾ ਰੁੱਖ ਸੀ। ਧੁੱਪ ਤੇਜ਼ ਹੋ ਗਈ ਸੀ ਤਾਂ ਮੈਂ ਰਾਮੂ ਨੂੰ ਕਿਹਾ, "ਚੱਲ, ਰੁੱਖ ਦੀ ਛਾਂ ਵਿੱਚ ਬੈਠੀਏ, ਥੋੜ੍ਹਾ ਆਰਾਮ ਮਿਲੇਗਾ।" ਅਸੀਂ ਦੋਵੇਂ ਨੇੜੇ ਬੈਠ ਗਏ। ਹਵਾ ਨਾਲ ਮੇਰਾ ਦੁਪੱਟਾ ਵਾਰ-ਵਾਰ ਉੱਡ ਰਿਹਾ ਸੀ ਅਤੇ ਮੈਂ ਉਸ ਨੂੰ ਸੰਭਾਲ ਰਹੀ ਸੀ। ਰਾਮੂ ਨੇ ਹੌਲੀ ਹੱਸ ਕੇ ਕਿਹਾ, "ਮਾਲਕਣ, ਹਵਾ ਵੀ ਤੁਹਾਡੇ ਨਾਲ ਖੇਡਣ ਲੱਗੀ ਹੈ।" ਮੈਂ ਉਸ ਨੂੰ ਘੂਰਿਆ, ਪਰ ਉਸ ਦੇ ਚਿਹਰੇ 'ਤੇ ਸਿਰਫ਼ ਮਾਸੂਮੀਅਤ ਸੀ। ਫਿਰ ਵੀ ਉਸ ਦੀਆਂ ਗੱਲਾਂ ਨੇ ਮੇਰੇ ਦਿਲ ਵਿੱਚ ਹਲਕੀ ਜਿਹੀ ਲਹਿਰ ਜਗਾਈ। ਮੈਂ ਹੌਲੀ ਜਿਹੇ ਪੁੱਛਿਆ, "ਰਾਮੂ, ਤੈਨੂੰ ਪਿੰਡ ਵਿੱਚ ਰਹਿਣਾ ਕਿਹੋ ਜਿਹਾ ਲੱਗਦਾ ਹੈ?" ਉਹ ਬੋਲਿਆ, "ਜਦੋਂ ਤੱਕ ਤੁਸੀਂ ਨੇੜੇ ਹੋ, ਮੈਨੂੰ ਸਭ ਵਧੀਆ ਲੱਗਦਾ ਹੈ।" ਉਸ ਨੇ ਮੈਨੂੰ ਚੁੱਪ ਕਰਵਾ ਦਿੱਤਾ। ਮੇਰਾ ਦਿਲ ਇੰਨਾ ਤੇਜ਼ ਧੜਕਣ ਲੱਗਾ ਕਿ ਮੈਨੂੰ ਲੱਗਿਆ ਉਹ ਸੁਣ ਲਵੇਗਾ। ਕੁਝ ਦੇਰ ਖਾਮੋਸ਼ੀ ਰਹੀ। ਮੈਂ ਮਿੱਟੀ ਨਾਲ ਖੇਡਦੀ ਰਹੀ ਅਤੇ ਰਾਮੂ ਵੇਖਦਾ ਰਿਹਾ। ਅਚਾਨਕ ਉਸ ਨੇ ਹੌਲੀ ਜਿਹੇ ਕਿਹਾ, "ਮਾਲਕਣ, ਕੀ ਇੱਕ ਗੱਲ ਕਹਿ ਸਕਦਾਂ?" ਮੈਂ ਸਿਰ ਹਿਲਾਇਆ। ਉਹ ਬੋਲਿਆ, "ਤੁਹਾਡੇ ਤੋਂ ਦੂਰ ਰਹਿਣ ਦਾ ਖ਼ਿਆਲ ਵੀ ਮੈਨੂੰ ਚੰਗਾ ਨਹੀਂ ਲੱਗਦਾ।" ਉਸ ਦੇ ਸ਼ਬਦ ਸੁਣ ਕੇ ਮੈਂ ਸੁੰਨ ਹੋ ਗਈ। ਪਹਿਲੀ ਵਾਰ ਕਿਸੇ ਨੇ ਇੰਨੀ ਸਾਫ਼-ਸਾਫ਼ ਗੱਲ ਕਹੀ ਸੀ।
ਮੈਂ ਉਸ ਵੱਲ ਵੇਖਿਆ। ਉਸ ਦੀਆਂ ਅੱਖਾਂ ਵਿੱਚ ਇੱਕ ਜੰਗਲੀ ਜਾਨਵਰ ਵਰਗੀ ਚਮਕ ਸੀ। ਮੇਰੇ ਮਨ ਵਿੱਚ ਲਹਿਰਾਂ ਉੱਠ ਰਹੀਆਂ ਸਨ। ਮੈਨੂੰ ਰਾਮੂ ਨਾਲ ਸੱਚੀ ਮੁਹੱਬਤ ਹੋਣ ਲੱਗੀ ਸੀ। ਨਿੰਮ ਦੇ ਰੁੱਖ ਹੇਠ ਸੰਨਾਟਾ ਹੋਰ ਗੂੜ੍ਹਾ ਹੋ ਰਿਹਾ ਸੀ। ਦੂਰ ਕਿਤੇ ਹਲ ਚੱਲਣ ਦੀ ਆਵਾਜ਼ ਨਹੀਂ ਸੀ। ਮੈਂ ਉਸ ਦੀਆਂ ਅੱਖਾਂ ਵਿੱਚ ਵੇਖਿਆ। ਲੱਗਿਆ ਜਿਵੇਂ ਉਹ ਸਾਰੀਆਂ ਗੱਲਾਂ ਬਿਨਾਂ ਕਹੇ ਹੀ ਕਹਿ ਦੇਣਾ ਚਾਹੁੰਦਾ ਸੀ। ਮੈਂ ਮੁਸਕਰਾ ਕੇ ਕਿਹਾ, "ਰਾਮੂ, ਤੂੰ ਬਹੁਤ ਬਦਲ ਗਿਆ ਹੈ। ਪਹਿਲਾਂ ਤੂੰ ਸਿਰਫ਼ ਕੰਮ ਦੀਆਂ ਗੱਲਾਂ ਕਰਦਾ ਸੀ, ਹੁਣ ਤੇਰੇ ਲਫ਼ਜ਼ ਵੱਖਰੇ ਹਨ।" ਉਹ ਹੌਲੀ ਸੁਰ ਵਿੱਚ ਬੋਲਿਆ, "ਸ਼ਾਇਦ ਇਸ ਦੀ ਵਜ੍ਹਾ ਤੁਸੀਂ ਹੋ, ਮਾਲਕਣ।" ਹਵਾ ਨਾਲ ਮੇਰਾ ਦੁਪੱਟਾ ਫਿਰ ਉੱਡਿਆ ਅਤੇ ਨੇੜੇ ਦੀ ਫ਼ਸਲ ਵਿੱਚ ਅਟਕ ਗਿਆ। ਮੈਂ ਉੱਠਣ ਲੱਗੀ ਤਾਂ ਰਾਮੂ ਨੇ ਹੱਥ ਵਧਾ ਕੇ ਉਸ ਨੂੰ ਫੜ ਲਿਆ। ਉਸ ਦਾ ਹੱਥ ਮੇਰੇ ਹੱਥ ਨਾਲ ਟਕਰਾਇਆ। ਇੱਕ ਪਲ ਲਈ ਅਸੀਂ ਦੋਵੇਂ ਠਿਠਕ ਗਏ। ਉਸ ਦੇ ਹੱਥ ਦੀ ਗਰਮੀ ਮੇਰੇ ਸਰੀਰ ਵਿੱਚ ਬਿਜਲੀ ਵਾਂਗ ਦੌੜ ਗਈ। ਮੈਂ ਜਲਦੀ ਨਾਲ ਹੱਥ ਖਿੱਚ ਲਿਆ, ਪਰ ਮੇਰੇ ਚਿਹਰੇ 'ਤੇ ਲਾਲੀ ਆ ਗਈ। ਰਾਮੂ ਨੇ ਮੇਰੇ ਵੱਲ ਝੁਕ ਕੇ ਕਿਹਾ, "ਮਾਲਕਣ, ਜੇ ਮੇਰੀ ਗੱਲ ਨਾਲ ਤੁਹਾਨੂੰ ਬੁਰਾ ਲੱਗੇ ਤਾਂ ਮਾਫ਼ੀ ਮੰਗਦਾ। ਪਰ ਮੇਰਾ ਦਿਲ ਹੁਣ ਸਿਰਫ਼ ਤੁਹਾਡੇ ਲਈ ਧੜਕਦਾ ਹੈ।" ਮੇਰੇ ਬੁੱਲ੍ਹ ਸੁੱਕ ਗਏ। ਦਿਲ ਜ਼ੋਰ ਨਾਲ ਧੜਕ ਰਿਹਾ ਸੀ। ਮੈਂ ਨਾ ਜਾਣੇ ਕਿਵੇਂ ਕਿਹਾ, "ਰਾਮੂ, ਇਹ ਰਾਹ ਆਸਾਨ ਨਹੀਂ।" ਉਹ ਮੁਸਕਰਾਇਆ ਅਤੇ ਬੋਲਿਆ, "ਮਾਲਕਣ, ਆਸਾਨ ਹੋਵੇ ਜਾਂ ਮੁਸ਼ਕਲ, ਮੈਂ ਤੁਹਾਡੇ ਨਾਲ ਰਹਿਣਾ ਚਾਹੁੰਦਾ ਹਾਂ।" ਉਸ ਦੀਆਂ ਗੱਲਾਂ ਵਿੱਚ ਇੰਨੀ ਸੱਚਾਈ ਸੀ ਕਿ ਮੇਰੀਆਂ ਅੱਖਾਂ ਨਮ ਹੋ ਗਈਆਂ। ਨਿੰਮ ਦੇ ਰੁੱਖ ਦੀਆਂ ਪੱਤੀਆਂ ਹਵਾ ਨਾਲ ਝੂਮ ਰਹੀਆਂ ਸਨ। ਚਾਰੇ ਪਾਸੇ ਸੰਨਾਟਾ ਅਤੇ ਹਰਿਆਲੀ, ਜਿਵੇਂ ਇਹ ਖੇਤ ਸਾਡੀ ਕਹਾਣੀ ਦਾ ਗਵਾਹ ਬਣ ਗਿਆ ਹੋਵੇ। ਰਾਮੂ ਹੌਲੀ-ਹੌਲੀ ਮੇਰੇ ਵੱਲ ਖਿਸਕਿਆ। ਉਸ ਨੇ ਧੀਮੀ ਆਵਾਜ਼ ਵਿੱਚ ਕਿਹਾ, "ਮਾਲਕਣ, ਕੀ ਮੈਂ ਤੁਹਾਡੇ ਕੋਲ ਬੈਠ ਸਕਦਾ ਹਾਂ?" ਮੈਂ ਕੁਝ ਨਾ ਕਹਿ ਸਕੀ, ਬੱਸ ਹੌਲੀ ਜਿਹਾ ਸਿਰ ਝੁਕਾਇਆ। ਰਾਮੂ ਨੇ ਮੇਰਾ ਹੱਥ ਹੌਲੀ ਨਾਲ ਫੜ ਲਿਆ। ਉਸ ਦੀਆਂ ਉਂਗਲਾਂ ਦਾ ਸਪਰਸ਼ ਮੇਰੇ ਦਿਲ ਦੀ ਧੜਕਣ ਨੂੰ ਤੇਜ਼ ਕਰ ਗਿਆ। ਮੈਂ ਝਿਜਕਦੀ ਹੋਈ ਬੋਲੀ, "ਰਾਮੂ, ਜੇ ਕਿਸੇ ਨੇ ਵੇਖ ਲਿਆ ਤਾਂ?" ਉਹ ਮੁਸਕਰਾ ਕੇ ਬੋਲਿਆ, "ਇਹ ਖੇਤ ਹੈ, ਹਵਾ, ਇਹ ਰੁੱਖ ਸਭ ਸਾਡੇ ਰਾਜ਼ਦਾਰ ਹਨ।" ਉਸ ਦੀਆਂ ਗੱਲਾਂ ਨੇ ਮੇਰੇ ਦਿਲ ਦੀਆਂ ਸਾਰੀਆਂ ਕੰਧਾਂ ਤੋੜ ਦਿੱਤੀਆਂ। ਮੈਂ ਅੱਖਾਂ ਬੰਦ ਕਰ ਲਈਆਂ ਅਤੇ ਰਾਮੂ ਨੂੰ ਨੇੜੇ ਮਹਿਸੂਸ ਕੀਤਾ। ਉਸ ਦੀਆਂ ਸਾਹਾਂ ਮੇਰੇ ਚਿਹਰੇ ਨੂੰ ਛੂਹ ਰਹੀਆਂ ਸਨ। ਮੈਂ ਚਾਹਿਆ ਵੀ ਸਮਾਂ ਇੱਥੇ ਹੀ ਰੁਕ ਜਾਵੇ। ਰਾਮੂ ਨੇ ਫੁਸਫੁਸਾਉਂਦੇ ਹੋਏ ਕਿਹਾ, "ਤੁਹਾਡੇ ਤੋਂ ਦੂਰ ਰਹਿਣਾ ਮੇਰੇ ਲਈ ਨਾਮੁਮਕਿਨ ਹੈ।" ਅਤੇ ਹੌਲੀ ਨਾਲ ਉਸ ਨੇ ਮੇਰਾ ਚਿਹਰਾ ਆਪਣੀਆਂ ਹਥੇਲੀਆਂ ਵਿੱਚ ਫੜ ਲਿਆ। ਮੇਰੇ ਬੁੱਲ੍ਹ ਕੰਬ ਰਹੇ ਸਨ ਅਤੇ ਦਿਲ ਵਿੱਚ ਲੁਕੀ ਚਾਹਤ ਤੇ ਬੇਕਾਬੂ ਹੋ ਰਹੀ ਸੀ। ਜੇ ਤੁਹਾਨੂੰ ਇਹ ਕਹਾਣੀ ਪਸੰਦ ਆਈ ਤਾਂ ਲਾਈਕ, ਸ਼ੇਅਰ ਕਰੋ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਆਪਣੇ ਵਿਚਾਰ ਕਮੈਂਟ ਵਿੱਚ।